ਸਤਿ ਸ੍ਰੀ ਅਕਾਲ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਸ਼ਾਮ ਦਾ ਟਾਈਮ ਹੋ ਗਿਆ ਜੀ। ਆਪਾਂ ਆਏ ਸੀਗੇ ਬਾਜ਼ਾਰ ਗੁਰਕੀਰਤ ਹੋਣਾ ਵਾਸਤੇ ਕੱਪੜੇ ਲੈਣ ਲਈ, ਤੇ ਫਿਰ ਮੂਡ ਬਣਿਆ ਵੀ ਚਲੋ ਗੁਰਦੁਆਰੇ ਮੱਥਾ ਟੇਕ ਕੇ ਚੱਲਦੇ ਆਂ। ਹੁਣ ਆਪਾਂ ਆਏ ਹੋਏ ਟਿੱਬੀ ਸਾਹਿਬ ਗੁਰਦੁਆਰੇ। ਸ਼ਾਮ ਦਾ ਟਾਈਮ ਹੋ ਗਿਆ, ਮੌਸਮ ਵੀ ਦੇਖੋ ਕਿੰਨਾ ਵਧੀਆ ਲੱਗਦਾ ਪਿਆ, ਬੱਦਲਾਂ ਦਾ ਕਲਰ ਵੀ ਦੇਖੋ ਗੋਲਡਨ ਕਿਆ ਸੋਹਣਾ ਆਉਂਦਾ ਪਿਆ। ਕੀ ਦੇਖਿਆ?
ਗੱਡੀ ਲੈ ਕੇ ਆਏ।
ਗੱਡੀ ਦੇਖਿਆ, ਮੱਥਾ ਟੇਕਦਾ ਤਾਂ
ਹਾਂ, ਨਹੀਂ ਮੱਥਾ ਟੇਕ।
ਹੂੰ।
ਆਜਾ ਕਿੱਤੂ, ਆਜਾ, ਦੂਰ ਨਾ ਜਾ ਜ਼ਿਆਦਾ।
ਕੀਰਤ ਆ ਜਾ ਪੁੱਤ।
ਓਏ ਆਜਾ।
ਕੀਰਤਨ ਹੋਣ ਲੱਗਿਆ ਦਰਬਾਰ ਸਾਹਿਬ ਦੇ ਵਿੱਚ, ਤੇ ਪੂਰਾ ਵਿਊ ਆ ਜੀ ਆਪਣਾ ਟਿੱਬੀ ਸਾਹਿਬ ਗੁਰਦੁਆਰੇ ਦਾ। ਸ਼ਾਮ ਟਾਈਮ ਹੋ ਗਈ ਜੀ। ਇਹ ਗੁਰਦੁਆਰੇ ਦੀ ਸਭ ਤੋਂ ਵਧੀਆ ਖਾਸੀਅਤ ਇਹ ਆ ਵੀ ਤੁਹਾਨੂੰ ਫੁੱਲ ਉਰੇ ਹਰੇਕ ਟਾਈਮ ਮਿਲ ਜਾਣੇ, ਫੁੱਲ ਲਾਉਂਦੇ ਵੀ ਬਹੁਤ ਆ ਇਹ। ਆ ਦੇਖੋ, ਸਾਰਾ ਫੁੱਲਾਂ ਨਾਲ ਭਰਿਆ ਪਿਆ, ਬਹੁਤ ਤਰ੍ਹਾਂ ਦੇ ਫੁੱਲ ਲਗਾਉਂਦੇ ਆ ਜੀ ਉਰੇ ਇਹ। ਆ ਦੇਖੋ ਸਾਰੇ ਗਮਲੇ ਗਮਲੇ ਫੁੱਲੇ ਫੁੱਲ, ਬਹੁਤ ਸੋਹਣਾ ਵਿਊ ਆ। ਸ਼ਾਮ ਟਾਈਮ ਦਾ ਬੜਾ ਵਧੀਆ ਲੱਗਦਾ ਪਿਆ, ਮੌਸਮ ਐਨ ਬਹੁਤ ਵਧੀਆ ਹੋਇਆ ਵਾ। ਮੌਸਮ ਦੇਖੋ ਜੀ ਕਿੰਨਾ ਸੋਹਣਾ ਹੋਇਆ ਪਿਆ, ਹਵਾ ਚੱਲਦੀ ਪਈ ਆ ਥੋੜੀ ਥੋੜੀ। ਉਹ ਸਰਬਜੀਤ ਖੜੀ ਆ, ਸਾਨੂੰ ਉਡੀਕ ਰਹੀ ਇੱਧਰ।
ਮੱਥਾ ਟੇਕ ਲਿਆ, ਰੋਟੀ ਪਾਣੀ ਖਾ ਲਿਆ, ਹੁਣ ਚੱਲਦੇ ਪਏ ਆਪਾਂ ਘਰ ਨੂੰ। ਗੁਰਕੀਰਤ ਦੇਖੋ ਸ਼ਰਾਰਤਾਂ ਕਰਦਾ ਪਿਆ। ਗੁਰਕੀਰਤ, ਸ਼ਰਾਰਤਾਂ ਕਿਉਂ ਕਰਦਾ ਤੂੰ? ਉਹ ਮੂਹਰੇ ਮੂਹਰੇ ਭੱਜਿਆ ਜਾਂਦਾ ਸਾਡੇ ਨਾਲ। ਕੀਰਤ, ਸਕੂਟਰੀ ਪਤਾ ਕਿੱਥੇ ਖੜੀ ਆਪਣੀ? ਸਕੂਟਰੀ ਪਤਾ ਤੈਨੂੰ ਕਿੱਥੇ ਖੜੀ ਆ? ਕਿੱਥੇ ਖੜੀ ਆ? ਕਿੱਥੇ? ਸੰਗਤ ਉਰੇ ਆਉਂਦੀ ਰਹਿੰਦੀ ਆ, ਮਤਲਬ ਕਦੇ ਐ ਨਹੀਂ ਹੁੰਦਾ ਵੀ ਗੁਰਦੁਆਰਾ ਖਾਲੀ ਹੋਵੇ ਇਹ। ਹਾਂ, ਉਰੇ ਲੰਗਰ ਵੀ ਚੌਵੀ ਘੰਟੇ ਚੱਲਦਾ ਰਹਿੰਦਾ ਗੁਰਦੁਆਰੇ ਦੇ ਵਿੱਚ, ਲੰਗਰ ਬਣਦਾ ਵੀ ਬਹੁਤ ਵਧੀਆ ਜੀ। ਆਹ ਸਕੂਟਰੀ ਸਾਡੀ। ਚਲੋ ਫਿਰ ਚੱਲੀਏ ਘਰ ਨੂੰ ਹੁਣ।
ਚੰਗੀ ਲੱਗੀ ਚੈਨਲ ਨੂੰ subscribe ਕਰ ਦਿਓ।